ਤੇ ਆਹ ਵਿਊ ਜੋ ਸਾਨੂੰ ਇਸ ਟਾਈਮ ਬੋਟ ਤੋਂ। ਇੱਧਰਲੀ ਸਾਈਡ ਤੋਂ ਨਾ ਕਲੀਅਰ ਨਹੀਂ ਦਿਖਣਾ, ਪਰਲੀ ਸਾਈਡ ਤੋਂ ਕਲੀਅਰ ਦਿਖ ਰਿਹਾ ਇਹ। ਚਲੋ ਦੇ ਆਪਣੀ ਜ਼ਿੰਦਗੀ ਦਾ ਵੇਖ ਲਓ, ਇਹ ਆਹ ਵੀ ਸ਼ੁਰੂ ਹੋ ਗਈ ਚੱਲੇ। ਆ ਸਾਹਮਣੇ ਜਿਹੜੀ ਬਿਲਡਿੰਗ ਤੁਸੀਂ ਦੇਖ ਰਹੇ ਹੋ ਨਾ, ਇੱਥੇ ਲਾਈਟਨਿੰਗ ਇੰਨੀ ਸੋਹਣੀ ਕੀਤੀ। ਇਹ ਹੈਗਾ ਜੋ ਮਿਊਜ਼ੀਅਮ Da Nang ਦਾ। ਸੋ ਸ਼ਾਮ ਦੇ ਵੱਜ ਚੁੱਕੇ ਸੀ ਹੁਣ ਸੱਤ ਤੇ ਅਸੀਂ ਆ ਗਏ ਸੀ, ਤੁਹਾਨੂੰ ਦੱਸਿਆ ਨਾ ਕਰੂਜ਼ ਨਾਈਟ ਤੇ ਚੱਲਾਂਗੇ ਅੱਜ। ਤੇ ਆਹ ਹੈਗਾ ਜੋ ਅੱਡਾ ਕਰੂਜ਼ ਦਾ, ਇਹਦਾ ਨਾਂ ਤੁਹਾਨੂੰ ਮੈਂ ਮੈਂਸ਼ਨ ਕਰ ਦੂੰਗਾ। ਇਹਦਾ ਨਾਂ ਹੈਗਾ ਜੋ ਆਹ ਲਿਖਿਆ ਜੋ ਚੌਂਗ ਸੌਂਗ ਹਾਨ ਪੋਰਟ ਕਰਕੇ ਕੁਛ ਜੋ, ਠੀਕ ਹੈ। ਇਦਾਂ ਦਾ ਕੁਛ ਇੱਥੋਂ ਦਾ ਮਾਹੌਲ ਚਾਲ ਹੈ। ਬੱਸਾਂ ਦੇ ਬੱਸ ਟੂਰਾਂ ਦੀਆਂ ਆਉਂਦੀਆਂ ਜਾਂ ਦੇਖ ਲਓ। ਤੇ ਇੱਧਰਲੀ ਸਾਈਡ ਸਾਰੀਆਂ ਬੋਟਾਂ ਲੱਗ ਰੱਖੀਆਂ ਜੋ, ਜਿਹੜੇ ਵੀ ਕਰੂਜ਼ ਆ ਨਾ, ਵੇਖੋ ਲਾਈਟਾਂ ਵਗੈਰਾ ਲਾ ਕੇ ਕਿੱਦਾਂ ਇਹਨਾਂ ਬਣਾ ਰੱਖਿਆ, ਕਿੰਨਾ ਸੋਹਣਾ। ਇਹ ਸਾਰੇ ਨਾ ਐਂਡ ਤੱਕ ਤਿੰਨ ਚਾਰ ਕਿਲੋਮੀਟਰ ਤੱਕ ਇਦਾਂ ਹੀ ਬੋਟਾਂ ਹੀ ਬੋਟਾਂ ਜੋ। ਤੇ ਚੱਲਦੇ ਹੁਣ ਆਪਣੀ ਬੋਟ ਵੱਲ। ਜਿਹੜਾ ਬੋਟ ਵਾਲਾ ਟੂਰ ਆ, ਇਹ ਟੋਟਲ ਪੰਤਾਲੀ ਮਿੰਟ ਦਾ ਟੂਰ ਜੋ। ਇਹਦੇ ਵਿੱਚ ਨਾ ਪੰਤਾਲੀ ਮਿੰਟ 'ਚ ਆਪਾਂ ਨੂੰ ਜਿਹੜਾ ਰਿਵਰ ਦੇ ਵਿੱਚ ਵਿੱਚ ਸਾਰੀ ਸਿਟੀ ਘੁਮਾਉਣੀ ਆ, ਠੀਕ ਆ। ਦੇਖਦੇ ਹਾਂ ਕੀ ਐਕਸਪੀਰੀਅੰਸ ਰਹਿੰਦਾ ਬੋਟ ਦਾ। ਬਾਕੀ ਸੁਣਿਆ ਵਾ ਕਿ ਰਿਵਿਊ ਵਗੈਰਾ ਵਧੀਆ ਵਾ, ਤੇ ਬਾਕੀ ਜਦੋਂ ਆਪ ਐਕਸਪੀਰੀਅੰਸ ਕਰਾਂਗੇ ਫਿਰ ਅਸੀਂ ਤੁਹਾਨੂੰ ਦੱਸਾਂਗੇ ਵਰਥ it ਹੈਗੇ ਵਾ। ਬਾਕੀ ਟਿਕਟ ਵਾ ਜਿਹੜੀ ਇਹਦੀ ਕੋਈ ਜ਼ਿਆਦਾ ਮਹਿੰਗੀ ਨਹੀਂ ਜੋ, ਇੱਕ ਜਾਣੇ ਦੀ ਪੰਜ ਡਾਲਰ ਆ, ਠੀਕ ਹੈ। ਟੋਟਲ ਮਿਲਾ ਕੇ ਦੋ ਜਾਣੇ ਦੀ ਦਸ ਡਾਲਰ ਜੋ। ਤੇ I think ਮੈਨੂੰ ਲੱਗਦਾ ਸਾਡੀ ਬੋਟ ਜੋ ਤੁਹਾਨੂੰ ਮੈਂ ਦਿਖਾਉਣਾ। ਸੋ ਆ ਚੁੱਕੇ ਅਸੀਂ ਆਪਣੀ ਬੋਟ ਦੇ ਲਾਗੇ। ਸੋ ਇਹ ਜੋ ਸਾਡੀ ਬੋਟ ਛਿਆਨਵੇਂ ਨੰਬਰ। ਬਾਕੀ ਇਹਨਾਂ ਦੀ ਲੈਂਗੁਏਜ ਤਾਂ ਆਪਾਂ ਨੂੰ ਸਮਝ ਆਉਂਦੀ ਨਹੀਂ ਆ। ਸੋ ਚੜ੍ਹਦੇ ਹੁਣ ਬੋਟ ਤੇ, ਤੇ ਵੇਖਦੇ ਕਦੋਂ ਕੁ ਤੋਰਦੇ ਆ, ਉਸ ਹਿਸਾਬ ਨਾਲ ਹੀ ਫਿਰ ਇੱਦਾਂ ਚੜ੍ਹ ਕੇ ਕੋਈ ਓਪਨ ਹੀ ਬੋਟ ਜੋ, ਠੀਕ ਹੈ। ਇੱਦਾਂ ਦੇ ਐਂਟਰੈਂਸ ਲੋਕੀ ਪਹਿਲਾਂ ਹੀ ਬੈਠੇ ਹੋਏ ਆ ਇੱਥੇ, ਤੇ ਆਪਾਂ ਵੀ ਹੁਣ ਬਹਿ ਜਾਂਦੇ ਆ ਤੇ ਫਿਰ ਲੈਣੇ ਵਾ ਇਸ ਬੋਟ ਦੇ ਨਜ਼ਾਰੇ। ਲਓ ਜੀ, ਸਾਡਾ ਨਿੱਘਾ ਸਵਾਗਤ ਹੋ ਗਿਆ ਵਾ ਡਾਂਸ ਦੇ ਨਾਲ।
ਪਿੱਛੇ ਵੀ ਵਲੌਗਰ ਬੈਠੇ ਆ, ਸਾਰੇ ਵਲੌਗਰ ਜਿਹੇ ਹੀ ਲੱਗਦੇ।
ਆਹ ਦੇਖੋ, ਜਿੱਦਾਂ ਬੋਟ ਜਾ ਰਹੀ ਹੈ ਨਾ ਪਾਣੀ 'ਚ, ਇਦਾਂ ਹੀ ਆਪਣੀ ਬੋਟ ਵੀ ਜਗਮਗਾ ਕੇ ਤੇ ਸਾਰਾ ਰਿਵਰ ਆਪਾਂ ਨੂੰ ਘੁਮਾਊਗੀ। ਅਸੀਂ ਅੱਗੇ ਦੋਵੇਂ ਜਣੇ ਗੱਲਾਂ ਕਰ ਰਹੇ ਸੀ, ਜੇ ਆਪਣਾ ਪੰਜਾਬ ਹੁੰਦਾ ਤੇ ਉਹਨਾਂ ਜਿੰਨਾ ਚਿਰ ਤੱਕ ਸਵਾਰੀਆਂ ਸਾਰੀ ਸੀਟਾਂ ਭਰ ਨਾ ਜਾਂਦੀਆਂ ਤੇ ਦੋ ਚਾਰ ਖਲੋਣਾ ਨਾ ਜਾਂਦੀਆਂ, ਉਹਨਾਂ ਤੋਰਨੀ ਨਹੀਂ ਸੀ। ਉਹਨਾਂ ਉੱਥੋਂ ਤੱਕ ਦੋ ਕਿਲੋਮੀਟਰ ਦੂਰ ਜਾ ਜਾ ਫੜ ਫੜ ਲਿਆਉਣਾ ਸੀ, ਆ ਜਾਓ ਬਈ ਬੋਟ ਵਾਲੇ, ਬੋਟ ਵਾਲੇ, ਹਨਾ। ਆਪਣੇ ਇਦਾਂ ਹੀ ਸਿਸਟਮ ਚੱਲਦਾ ਜੋ। ਇੱਥੇ ਜਿੰਨੇ ਕੁ ਪੰਜ ਸੱਤ ਦਸ ਬੈਠੇ ਵਾ, ਇਹਨਾਂ ਗੇੜਾ ਦੇ ਹੀ ਦੇਣਾ, ਪਾਇਆ ਗੇਅਰ ਉਡਵਾ ਹੁਣ ਵੇਖ ਲਓ ਤੇ ਤੋਰ ਲਈ ਆ ਨਾ ਆਪਣੀ ਬੋਟ ਇਹਨਾਂ ਨੇ। ਤੇ ਤੁਹਾਨੂੰ ਵਿਖਾਉਣੇ ਜਾਂਦੇ ਨਾਲ ਨਾਲ ਵਿਊ ਕਿਹੜੇ ਕਿਹੜੇ ਆਉਂਦੇ ਆ। ਇੱਧਰਲੀ ਸਾਈਡ ਆ ਦੇਖੋ, ਵੱਖਰੇ ਵੱਖਰੀਆਂ ਬੋਟਾਂ ਲੱਗੀਆਂ ਹੋਈਆਂ ਹਨਾ।
ਇਹ ਅਲੱਗ-ਅਲੱਗ ਕੰਪਨੀ ਦੇ ਅਲੱਗ-ਅਲੱਗ ਬੋਟਾਂ ਜੋ ਸਾਨੂੰ ਤੇ ਜਿਹੜਾ ਟੈਕਸੀ ਵਾਲਾ ਲੈ ਕੇ ਆਇਆ ਸੀ ਨਾ, ਉਹਨੇ ਇੱਕ ਬੋਟ ਵਾਲੇ ਕੋਲ ਛੱਡ ਗਿਆ ਸੀ, ਜਾਣ ਪਛਾਣ ਹੋਣੀ ਆ, ਪਰ ਰੇਟ ਉਹਨੇ ਸਹੀ ਲਾਇਆ, ਕੋਈ ਵੱਧ ਨਹੀਂ ਲਾਇਆ ਸਾਨੂੰ। ਆ ਜਿੰਨੀਆਂ ਬੋਟਾਂ ਲੱਗਣਗੀਆਂ ਅਲੱਗ-ਅਲੱਗ ਕੰਪਨੀ ਦੀ ਆ ਜੋ, ਤੇ ਇਹਦੇ ਵਿੱਚ ਆਪਾਂ ਡਿਨਰ ਵਗੈਰਾ ਵੀ ਐਡ ਕਰ ਸਕਦੇ, ਉਹਦੇ ਐਕਸਟਰਾ ਚਾਰਜਸ ਆ, ਪਰ ਆਪਾਂ ਕੀਤਾ ਨਹੀਂ ਉਸ ਚੀਜ਼ ਨੂੰ। ਤੇ ਨਾਲ ਨਾਲ ਹਲਕਾ ਹਲਕਾ ਮਿਊਜ਼ਿਕ ਚੱਲ ਰਿਹਾ ਜੋ, ਤੇ ਹਲਕਾ ਸਾਹਮਣੇ ਦਾ ਵਿਊ ਚੈੱਕ ਕਰੋ। ਉਹ ਜਿਹੜੀ ਬਿਲਡਿੰਗ ਜਗਮਗ ਕਰ ਰਹੀ ਹੈ ਨਾ, ਉਹ ਇੰਨੀ ਸੋਹਣੀ ਲੱਗ ਰਹੀ ਨਾ ਬੋਟ ਤੋਂ ਕਿ ਪੁੱਛੋ ਹੀ ਨਾ ਕੁਛ। ਬਾਕੀ ਇੱਧਰ ਇੱਕ ਹੋਰ ਕਰੂਜ਼ ਆ ਗਿਆ ਵਾ। ਆਹ ਦੇਖੋ ਇੱਧਰਲੀ ਸਾਈਡ ਨਾ ਇਹ ਹੈਗਾ ਵਾ, ਆਹ ਦੇਖੋ ਮੈਰੀਅਟ ਹੋਟਲ ਵਾ ਇਹ, ਪਰ ਇਹਨਾਂ ਮੈਨੂੰ ਲੱਗਦਾ ਰਿਵਰ ਦੇ ਵਾਲੀ ਸਾਈਡ ਨਾ ਇੰਨੀ ਸੋਹਣੀ ਡੈਕੋਰੇਸ਼ਨ ਕੀਤੀ ਆ ਨਾ, ਸਿਰਫ ਰਿਵਰ ਤੋਂ ਜਿਹੜੇ ਜਾਂਦੇ ਉਹਨਾਂ ਨੂੰ ਵਿਊ ਦੇਣ ਲਈ ਮੈਨੂੰ ਲੱਗਦਾ। ਇੱਕ ਲਾਈਟਾਂ ਚੇਂਜ ਹੁੰਦਾ, ਰੈੱਡ ਜੋ ਵਿੱਚ ਬਲੂ ਹੋ ਜਾਂਦੀ ਆ। ਆਹ ਵੇਖੋ ਅਲੱਗ-ਅਲੱਗ ਤਰੀਕੇ ਦੀ, ਇੱਕ ਹਿਸਾਬ ਦੇ ਆਤ ਆਤਿਸ਼ਬਾਜ਼ੀ ਜਿਹੀ ਨਹੀਂ ਜਿਸ ਤਰ੍ਹਾਂ ਹੁੰਦੀ, ਪਟਾਕੇ ਚੱਲ ਰਹੇ, ਉੱਦਾਂ ਦਾ ਵਿਊ ਦਿੱਤਾ ਹੋਇਆ ਜੋ। ਤੇ ਸਾਹਮਣੇ ਆ ਜਾਂਦਾ ਫਿਰ ਪੁਲ, ਤੇ ਉਹਦੇ ਨਾਲ ਆ ਦੇਖੋ ਬਿਲਡਿੰਗ। ਇਹ 'ਚ ਨਹੀਂ ਵਸ ਸਕਦੀ, ਪੁੱਛ ਕਿਉਂ?
ਕਿਉਂ?
ਕਿਉਂਕਿ ਇਹਦੀ ਜਿਹੜੀ ਹਾਈਟ ਵਾ ਨਾ ਲਿਖੀ ਹੋਈ ਆ, ਤੇ ਇਹ ਤੋਂ ਛੋਟੀ ਬੋਟ ਚੱਲਦੀ ਨਹੀਂ ਹੋਣੀ ਇੱਥੇ, ਇਹ ਤੋਂ ਵੱਡੀ ਬੋਟ ਮਤਲਬ। ਆਹ ਦੇਖੋ, ਇਹ ਹੁਣ ਆਪਾਂ ਕਰਕੇ ਵਾ ਇੱਕ ਬ੍ਰਿਜ ਕ੍ਰਾਸ। ਇਹ ਜਿਹੜਾ ਸਿਟੀ ਹੈ ਨਾ Da Nang, ਇੱਕ ਸਾਈਡ ਤੋਂ ਦੂਜੀ ਸਾਈਡ ਨੂੰ ਇਹੋ ਬ੍ਰਿਜ ਜਿਹੜਾ ਇੱਕ ਤੋਂ ਬਣਿਆ ਹੋਇਆ ਵਾ, ਅੱਗੇ ਬਣਿਆ ਇੱਕ ਡਰੈਗਨ ਬ੍ਰਿਜ, ਇਹੀ ਜੋੜਦਾ ਜੋ। ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਾਂ ਬੋਟ ਦੇ ਅਗਲੇ ਬੰਨੇ। ਆਹ ਦੇਖੋ, ਇੱਥੇ ਆਪਾਂ ਖੜ੍ਹ ਕੇ ਵੀ ਜਾ ਸਕਦੇ ਜੋ, ਤੇ ਇੱਦਾਂ ਦੀ ਕੁਛ ਬੋਟ ਜੋ ਪਿੱਛੋਂ ਸਵਾਰੀਆਂ ਬੈਠੀਆਂ ਹੋਈਆਂ ਵੇਖੋ। ਆਹ ਜਿਹੜਾ ਕੰਡਾ ਜਿਹਾ ਵਾ ਨਾ, ਸਾਰਾ ਕੰਮ ਹੀ ਇਹਦਾ ਹੁੰਦਾ ਜੋ, ਜਦੋਂ ਆਪਾਂ ਬੋਟ ਨੂੰ ਪਾਰ ਕਰਨਾ ਹੁੰਦਾ ਨਾ, ਇਹਨੂੰ ਥੱਲੇ ਸੁੱਟ ਦਿੰਦੇ, ਰੇਤਾ 'ਚ ਫਸ ਜਾਂਦਾ ਵਾ। ਆਹ ਸੰਗਲ ਜਿਹਾ ਦਿਖ ਰਿਹਾ ਨਾ ਨਾਲ, ਇਹੋ ਸੰਗਲ ਇਹਨੂੰ ਤਾਂ ਖਿੱਚ ਲੈਂਦੇ ਫਿਰ। ਇਹ ਨੇਵੀ ਵਾਲਿਆਂ ਨੂੰ ਪਤਾ ਹੁੰਦਾ ਵਾ, ਉਹ ਤੇ ਸਿਸਟਮ ਕਰਦੇ ਰਹਿੰਦੇ ਆ। ਤੇ ਆਹ ਵਿਊ ਜੋ ਸਾਨੂੰ ਇਸ ਟਾਈਮ ਬੋਟ ਤੋਂ ਇੰਨਾ ਸੋਹਣਾ ਕੈਮਰਾ ਨਹੀਂ ਕੈਪਚਰ ਕਰ ਪਾ ਰਿਹਾ ਹੋਣਾ ਜਿੰਨਾ ਸੋਹਣਾ ਸਾਨੂੰ ਆਪਣੀ ਅੱਖਾਂ ਨਾਲ ਦਿਖ ਰਿਹਾ ਜੋ। ਬਾਕੀ ਉਹ ਜਿਹੜਾ ਅੱਗੇ ਡਰੈਗਨ ਜਿਹਾ ਨਾ, ਵੇਖੋ ਕਿੱਦਾਂ ਲਾਈਟ ਚੇਂਜ ਹੋਣ ਡਈ ਉਹ 'ਚ। ਹੌਲੀ ਹੌਲੀ ਪਹਿਲਾਂ ਹੁਣ ਗ੍ਰੀਨ ਹੋ ਗਿਆ ਜੋ, ਇਹਦੀ ਫੇਰ ਲਾਈਟ ਚੇਂਜ ਹੋਣੀ ਜੋ। ਜਿਹੜਾ ਪਾਣੀ ਦਾ ਰੰਗ ਆ ਨਾ, ਉਹ ਨਾ ਹੀ ਹੋਚੀ ਮਿਨ 'ਚ ਸਾਫ਼ ਹੀ, ਨਾ ਹੀ ਇੱਥੇ ਸਾਫ਼ ਆ। ਆਹ ਵੇਖੋ ਮਿੱਟੀ ਮਿੱਟੀ ਰੰਗਾ ਜਿਹਾ, ਇਹਦੇ ਵਿੱਚ ਰੇਤ ਹੋਣੀ ਜਾਂ ਮਿੱਟੀ ਆ ਨਾ, ਇਸ ਕਰਕੇ ਜਿਹੜਾ ਪਾਣੀ ਆ ਬਰਾਊਨ ਜਿਹਾ ਵਾ, ਕਲੀਨ ਨਹੀਂ ਹੈਗਾ ਵਾਟਰ ਇੰਨਾ। ਆਹ ਵੇਖੋ, ਮੈਂ ਤੁਹਾਨੂੰ ਕਹਿੰਦਾ ਕਲਰ ਚੇਂਜ ਕਰਦੇ ਆਹ, ਹੁਣ ਜਿਸ ਤਰ੍ਹਾਂ ਯੈਲੋ ਕਲਰ ਹੋਣ ਲੱਗ ਪਿਆ ਵਾ। ਆਹ ਵੇਖੋ ਪਿੱਛੇ ਤੱਕ ਹੁਣ ਉਹਦੀ ਪੂਛ ਤੱਕ ਯੈਲੋ ਹੋ ਜਾਣਾ ਵਾ। ਇਹ ਹੈਗਾ ਜੋ ਡਰੈਗਨ ਬ੍ਰਿਜ, ਠੀਕ ਆ। ਆਹ ਜਿਹੜਾ ਡਰੈਗਨ ਦਾ ਬਣਿਆ ਹੋਇਆ ਨਾ ਮੂੰਹ, ਆਹ ਦੇਖੋ, ਇੱਥੇ ਨੌ ਵਜੇ ਆਂਦੇ ਵਾ ਕਿ ਸੈਚਰਡੇ ਤੇ ਸੰਡੇ ਨੂੰ ਮੂੰਹ ਚੋਂ ਅੱਗ ਕੱਢਦੇ ਆ ਇਹਦੇ, ਕੋਈ ਕਰਦੇ ਹੋਣੇ ਪ੍ਰੋਗਰਾਮ ਜਿਹਾ, ਉਹ ਵੀ ਆਪਾਂ ਅੱਜ ਵੇਖਾਂਗੇ। ਅੱਜ ਹੈ ਸੰਡੇ ਆ।
ਬਾਕੀ ਜਿਹੜੇ ਆਂਦੇ ਵਾ ਕਿ Vietnam ਦੇ ਲੋਕ ਨਾ ਡਰੈਗਨ ਨੂੰ ਬੜੀ ਪੂਜਾ ਕਰਦੇ ਵਾ, ਉਹ ਕਿਉਂ ਕਰਦੇ ਵਾ? ਆਂਦੇ ਵਾ ਕਿ ਇੱਕ ਵਾਰੀ ਨਾ ਇਹਨਾਂ ਦਾ ਜਿਹੜਾ ਰਾਜਾ ਹੁੰਦਾ ਸੀ ਪਹਿਲਾਂ ਪਿਛਲੇ ਜ਼ਮਾਨੇ ਜਾਣਾ, ਜ਼ਮਾਨਾ ਦੇ ਕੀ ਮਤਲਬ ਜਿਹੜਾ ਕਾਫੀ ਟਾਈਮ ਪਹਿਲਾਂ, ਤੇ ਜਦੋਂ ਇਹ ਗਰੀਬ ਮੁਲਕ ਹੁੰਦੇ ਤਾਂ ਅਟੈਕ ਕਰਦੇ ਹੁੰਦੇ ਉਦੋਂ ਵੀ ਹਨਾ। ਤੇ ਉਹ ਨਾ ਇੱਦਾਂ ਹੀ ਸਮੁੰਦਰ ਜਾ ਰਿਹਾ ਸੀ ਤੇ ਉਹਨੂੰ ਨਾ ਇੱਕ ਡਰੈਗਨ ਮਿਲਿਆ ਮੰਨ ਲਓ ਹਨਾ। ਉਹਨੇ ਉਹਦੇ ਗਾੜੀ ਹੱਥ ਪੈਰ ਜੋੜੇ ਜਿਸ ਤਰ੍ਹਾਂ ਕਰਦੇ ਹੁੰਦੇ ਵਾ ਕਿ ਸਾਨੂੰ ਬਚਾ ਲਓ, ਇੱਦਾਂ ਉਹਦਾ ਸਾਡੇ ਖਤਰਾ। ਤੇ ਉਹਨੇ ਨਾ ਇੱਕ ਪੁਰਾਣੀ ਇਹਨੂੰ ਤਲਵਾਰ ਦਿੱਤੀ, ਸਵੋਰਡ ਕਹਿੰਦੇ ਆ ਹਨਾ। ਤੇ ਉਹ ਤਲਵਾਰ ਤੋਂ ਫਿਰ ਉਹ ਰਾਜੇ ਨੇ ਜੰਗ ਲੜੀ ਤੇ ਕਾਫੀ ਜੰਗਾਂ ਜਿੱਤੀਆਂ। ਇਸ ਕਰਕੇ ਉਹ ਡਰੈਗਨ ਨੂੰ ਪੂਜਦੇ, ਕਿਉਂਕਿ ਡਰੈਗਨ ਨੇ ਹੀ ਉਹਨੂੰ ਉਹ ਤਲਵਾਰ ਦਿੱਤੀ ਸੀ। ਤੇ ਇਸ ਕਰਕੇ ਉਹਨਾਂ ਡਰੈਗਨ ਹਰ ਜਗ੍ਹਾ ਨਾ ਤੁਹਾਨੂੰ ਇਹਨਾਂ ਦੇ ਡਰੈਗਨ ਦਿਖੂਗਾ ਬਣਿਆ ਹੋਇਆ। ਪੁਲ ਪਾਰ ਕਰਦੇ ਆ, ਇੱਧਰਲੀ ਸਾਈਡ ਕੁਛ ਮਾਰਕੀਟ ਹੈਗੀਆਂ ਜੋ, ਤੇ ਉੱਥੋਂ ਤੱਕ ਬਿਲਕੁਲ ਐਂਡ ਤੱਕ ਮਾਰਕੀਟ ਚੱਲ ਰਹੀਆਂ ਜੋ। ਹੁਣ ਆਪਾਂ ਲੈਂਦੇ ਵਾ ਮੈਡਮ ਦਾ ਰਿਵਿਊ। ਕਿੱਦਾਂ ਰਿਹਾ ਮੈਡਮ, ਕਿੱਦਾਂ ਲੱਗ ਰਿਹਾ ਵਾ?
ਵਧੀਆ ਵਧੀਆ ਵਾ, ਪਰ ਠੰਡ ਲੱਗ ਰਹੀ ਆ ਬੜੀ ਜ਼ਿਆਦਾ।
ਠੰਡ ਤਾਂ ਹੈਗੀ ਆ ਨਾ, ਠੰਡ ਹੋ ਗਈ ਹੁਣ ਇਸ ਟਾਈਮ ਤੇ।
ਸਮੁੰਦਰ ਕਰਕੇ ਆ ਠੰਡ, ਓਦਾਂ ਨਹੀਂ।
ਹਾਂ, ਸਮੁੰਦਰ ਇੱਥੋਂ ਲਾਗੇ ਹੀ ਆ ਨਾ।
ਆ ਸਮੁੰਦਰ ਹੀ ਆ।
ਹੁਣ ਲਿਖਿਆ ਗਿਆ ਹੈਪੀ ਨਿਊ ਇਅਰ ਦੋ ਹਜ਼ਾਰ ਛੱਬੀ, ਆਈ ਲਵ Da Nang। ਆਹ ਦੇਖੋ ਹਵਾ ਦਾ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ, ਆਹ ਝੰਡੇ ਕਿੰਨੇ ਤਰੀਕੇ ਨਾਲ ਝੂਲ ਰਹੇ ਫਾਸਟ ਫਾਸਟ, ਐ ਪੂਰੀ ਆਵਾਜ਼ ਕਰ ਰਹੇ ਜੋ ਇਹ। ਇੱਥੋਂ ਤੁਸੀਂ ਹਵਾ ਦਾ ਅੰਦਾਜ਼ਾ ਲਾਓ ਕਿੰਨੀ ਜ਼ਿਆਦਾ ਹਵਾ ਚੱਲ ਰਹੀ ਇੱਧਰਲੀ ਸਾਈਡ ਤੋਂ। ਇੱਧਰ ਵੇਖੋ, ਆਹ ਜਿਹੜੀ ਹੈ ਨਾ ਬੀਬੀ ਬਹੁਤ ਇੰਜੋਏ ਕਰ ਰਹੀ ਜੋ। ਇਹਨਾਂ ਦੀ ਉਮਰ ਘੱਟੋ ਘੱਟ ਵੀ ਪੰਜਾਹ ਸਾਲ ਦੇ ਵਿੱਚ ਵਿੱਚ ਹੋਣੀ ਹੈ। ਤਾਂ ਵੇਖੋ ਦੂਜੀ ਬੋਟ ਵਾਲਿਆਂ ਨੂੰ ਹਾਏ ਗੱਲ ਨੱਚਣ ਡਈ ਵਿਚਾਰੀ। ਆਹ ਵੇਖੋ ਉੱਧਰ ਵੀ ਫੁੱਲ ਹੀ ਮਾਹੌਲ ਬਣਿਆ ਹੋਇਆ ਜੋ। ਇਹ ਨਹੀਂ ਟਲਦੀ। ਆ ਵੇਖੋ ਫੇਰ ਇੱਧਰੋਂ ਆ ਲੱਗੀ ਆ, ਉਧਰੋਂ ਉਹ ਜਾਂ ਦੋਵੇਂ ਜਾਣੇ ਲੱਗੇ ਜੋ। ਆ ਵੇਖੋ, ਉਹ ਵੱਖਰਾ ਆਨੰਦ ਲੈਂਦੇ ਆ ਆਪਣੀ ਜ਼ਿੰਦਗੀ ਦਾ। ਵੇਖ ਲਓ ਇਹ ਆ ਵੀ ਸ਼ੁਰੂ ਹੋ ਗਈ ਜੱਲੇ, ਸਾਡੇ ਵਾਲੇ ਵੀ ਵੇਖ ਲਓ। ਚਲੋ ਚਲੋ ਹੋ ਜੇ ਪਰਫਾਰਮੈਂਸ ਫੇਰ ਇੱਕ ਦੀ। ਹੁਣ ਸਾਡੀ ਬੋਟ ਤੋਂ ਆਪਣੇ ਉਤਰ ਚੁੱਕੇ ਆ। ਆ ਜੋ ਸਾਡੀ ਬੋਟ, ਤਾਂ ਬੀਬੀ ਨੇ ਸਾਨੂੰ ਕਰਤੀ ਆ ਬਾਏ ਜਿਹਨਾਂ ਡਾਂਸ। ਤੇ ਆਹ ਹੁਣ ਗਰੁੱਪ ਵੱਡਾ ਹੀ ਚੱਲਿਆ ਵਾ, ਆ ਸਾਰਾ ਇੱਕੋ ਗਰੁੱਪ ਜੋ। ਤੇ ਹੁਣ ਇਹਨਾਂ ਦੀ ਬੁਕਿੰਗ ਜ਼ਿਆਦਾ ਹੋ ਗਈ। ਜਿੱਦਾਂ ਜਿੱਦਾਂ ਰਾਤ ਹੁੰਦੀ ਜਾਂਦੀ ਹੈ ਨਾ, ਉੱਦਾਂ ਉੱਦਾਂ ਆਪਣੀ ਬੁਕਿੰਗ ਵੱਧਦੀ ਜਾਣੀ ਇਹਨਾਂ ਦੀ ਤੇ ਭਰੀਆਂ ਹੀ ਜਾਣੀਆਂ ਵਾ। ਆਹ ਬੋਰਡ ਤੇ ਵੇਖੋ ਹੁਣ ਲੋਕੀ ਕਿੰਨੇ ਜਾਣੇ ਬੈਠੇ ਵੀ, ਭਰੀ ਜਾ ਰਹੀ ਆ ਆਲਮੋਸਟ, ਉੱਪਰੋਂ ਸਾਰਾ ਭਰਿਆ ਹੋਇਆ ਜੋ। ਇਹ ਵੇਲੇ ਤਾਂ ਆਪਣੇ ਲਾਲ ਕਿਲੇ ਵਰਗਾ ਮਾਹੌਲ ਜੋ ਇੱਥੇ, ਬਹੁਤ ਜ਼ਿਆਦਾ ਜਨਤਾ, ਮਤਲਬ ਸਾਰੇ ਟੂਰਿਸਟ ਹੀ ਆ। ਤੇ ਆਪਣੇ ਵੀ ਮਤਲਬ ਨਦੀਆਂ ਹੈਗੀਆਂ ਵਾ ਜਿੱਦਾਂ, ਤੇ ਆਪਣੇ ਵੀ ਥੋੜ੍ਹੀ ਬਹੁਤ ਇੱਥੋਂ ਸਿੱਖਿਆ ਲੈ ਹੀ ਸਕਦੇ ਆ ਕਿ ਇੱਦਾਂ ਦਾ ਬਣਾ, ਜਿਸ ਤਰ੍ਹਾਂ ਆਪਣੇ ਬ੍ਰਹਮਪੁੱਤਰਾ ਨਦੀ ਹੈਗੀ ਆ ਹਨਾ, ਸਤਲੁਜ ਨਦੀ ਆ, ਗੰਗਾ ਨਦੀ ਵੀ ਹੈਗੀ ਆ।
ਸਪੈਸ਼ਲੀ ਇਹ ਟੂਰਿਸਟ ਵਾਸਤੇ ਆ ਹਨਾ।
ਹੈ ਹਾਂ, ਸਪੈਸ਼ਲੀ ਮਤਲਬ ਨਦੀ ਤੇ ਲੰਘਣੀ ਲੰਘਣੀ, ਇਹ ਕਿਹੜੀ ਆਪ ਬਣਾਈ ਇਹਨਾਂ ਨੇ।
ਸਪੈਸ਼ਲੀ ਟੂਰਿਸਟ ਵਾਸਤੇ।
ਤੇ ਇਹ ਤੋਂ ਇੱਕ ਸਾਧਨ ਬਣਾ ਲਿਆ ਕਿ ਨਦੀ ਦੇ ਕਿਨਾਰੇ ਕਿਨਾਰੇ ਬਿਲਡਿੰਗਾਂ ਬਣਾ ਕੇ, ਪੁਲ ਬਣਾ ਕੇ ਤੇ ਇੱਕ ਬੋਟਾਂ ਚਲਾਤੀਆਂ ਵਿੱਚ। ਆ ਸਾਰੇ ਟੂਰ ਵਾਲੇ ਜ।
ਸੋ ਹੁਣ ਅਸੀਂ ਦਿੰਦੇ ਵਾਂ ਰਿਵਿਊ, ਤੇ ਜਿਹੜਾ ਪਰਸਨਲੀ ਮੇਰਾ ਇਹੋ ਜਿਹਾ ਐਕਸਪੀਰੀਅੰਸ ਹੈ ਕਿ ਇੰਡੀਆ ਦੇ ਵਿੱਚ ਤੇ ਇਹੋ ਜਿਹੀ ਚੀਜ਼ ਆਪਾਂ ਨੂੰ ਕਦੀ ਨਹੀਂ ਮਿਲਣੀ, ਤੇ ਹੈ ਵੀ ਯੂਨੀਕ ਚੀਜ਼ ਜੋ। ਤੇ ਮੇਰੇ ਅਕੋਰਡਿੰਗਲੀ ਚਾਰ ਪੰਜ ਡਾਲਰ ਕੁਛ ਵੀ ਨਹੀਂ ਹੁੰਦੇ ਆ ਪੰਤਾਲੀ ਮਿੰਟ ਦਾ ਟੂਰ 'ਚ, ਹਨਾ। ਐਕਸਪੀਰੀਅੰਸ ਵਾਲਾ ਜੋ ਵੱਖਰੀ ਚੀਜ਼ ਵਾਈਬ ਮਿਲਦੀ ਹੈ ਇਸ ਚੀਜ਼ ਦੇ ਵਿੱਚ ਵੀ। ਗਰੁੱਪ 'ਚ ਆਉਂਦੇ ਜੋ ਡਾਂਸ ਡੂੰਸ ਕਰਦੇ ਜਾਓ, ਆਪਣਾ ਫਨ ਕਰਦੇ ਜਾਓ, ਤੇ ਬਹੁਤ ਘੈਂਟ ਚੀਜ਼ ਜੋ। ਆ ਬੋਟ ਤੋਂ ਉਤਰਦੇ ਆ ਨਾ, ਥੋੜ੍ਹੀ ਦੇਰ ਦੂਰ ਜਾ ਕੇ ਨਾ ਆਪਾਂ ਨੂੰ ਇਹ ਦੇਖੋ ਕਿੰਨਾ ਸੋਹਣਾ ਗਾਰਡਨ ਇੱਕ ਬਣਾਇਆ ਇਹਨਾਂ ਨੇ ਆਰਟੀਫਿਸ਼ੀਅਲ ਜਿਹਾ। ਆਰਟੀਫਿਸ਼ੀਅਲ ਮਤਲਬ ਆਹ ਜਿਹੜੇ ਫੁੱਲ ਜਿਹੇ ਲੜੀਆਂ ਵਾਲੇ ਨਾ ਇਹ ਜੋ, ਬਾਕੀ ਆਹ ਤੇ ਓਰੀਜਨਲ ਹੀ ਆ। ਤੇ ਮੈਨੂੰ ਜਿੱਥੇ ਲੱਗਦਾ ਇੱਕ ਗੱਲ ਯਾਦ ਕਰ, ਇੱਕ ਗੱਲ ਵੇਖਿਓ, ਮੈਨੂੰ ਆਹ ਜਗ੍ਹਾ ਵੇਖ ਕੇ ਨਾ ਇੱਕ ਚੀਜ਼ ਚੇਤੇ ਆਉਂਦੀ ਆ। ਆਹ ਚੀਜ਼ ਵੇਖੋ ਤੇ ਇੱਧਰ ਪੁਲ ਜਿਹਾ ਬਣਿਆ ਵਾ, ਇਹ ਚੀਜ਼ ਵੇਖੋ। ਇੱਕ ਨਾ ਦਿਲਜੀਤ ਦੋਸਾਂਝ ਦੀ ਫਿਲਮ ਆਈ ਸੀ ਆਪਣੇ ਪੰਜਾਬੀ ਫਿਲਮ, ਉਹ 'ਚ ਗਿੱਪੀ ਗਰੇਵਾਲ ਤੇ ਨੀਰੂ ਬਾਜਵਾ ਵੀ ਸੀ, ਹਨਾ। ਉਹਦੇ ਵਿੱਚ ਐਂਡ ਤੇ ਸੀਨ ਆਉਂਦਾ ਇੱਕ ਪੁਲ ਜਿਹੇ ਵਾਲਾ, ਹਨਾ। ਮੈਂ ਤੁਹਾਨੂੰ ਵਿਖਾਉਣਾ ਵਾ, ਸ਼ਾਇਦ ਤੁਹਾਨੂੰ ਵੀ। ਮੈਨੂੰ ਤੇ ਉਹ ਚੀਜ਼, ਆਹ ਚੀਜ਼ ਵੇਖ ਕੇ ਨਾ ਉਹ ਪੁਲ ਦੀ ਯਾਦ ਆ ਰਹੀ ਹੈ। ਪਤਾ ਨਹੀਂ ਕਿਹੜੀ ਲੋਕੇਸ਼ਨ ਤੇ ਹੈਗਾ ਜੋ। ਆਹ ਵੇਖੋ ਇੱਦਾਂ ਦਾ, ਇਹ ਤਾਂ ਛੋਟਾ ਪੁਲ ਹੈ, ਵੱਡਾ ਪੁਲ ਹੁੰਦਾ ਵਾ ਤੇ ਉਹਦੇ ਤੇ ਜਾਂਦਾ ਦਿਲਜੀਤ ਤੇ ਨੀਰੂ ਬਾਜਵਾ ਹੁੰਦੇ, ਕੁਛ ਇੱਦਾਂ ਦਾ ਸੀਨ ਹੀ ਸ਼ਾਇਦ ਜੱਟ ਐਂਡ ਜੂਲੀਅਟ ਕਿ ਕਿਹੜੀ, ਮੈਨੂੰ ਯਾਦ ਨਹੀਂ ਆ ਰਹੀ, ਤੁਹਾਨੂੰ ਯਾਦ ਹੈ ਜ਼ਰੂਰ ਦੱਸਿਓ। ਤੇ ਉੱਥੇ ਸੀ ਇੱਦੀ ਦੀ ਇੱਦਾਂ ਦੀ ਲੋਕੇਸ਼ਨ। ਆ ਵੇਖੋ, ਆ ਸਾਹਮਣੇ ਜਿਹੜੀ ਬਿਲਡਿੰਗ ਤੁਸੀਂ ਦੇਖ ਰਹੇ ਹੋ ਨਾ, ਇੱਥੇ ਲਾਈਟਨਿੰਗ ਇੰਨੀ ਸੋਹਣੀ ਕੀਤੀ। ਇਹ ਹੈਗਾ ਜੋ ਮਿਊਜ਼ੀਅਮ Da Nang ਦਾ, ਇਹ ਵੀ ਆਪਾਂ ਵਿਜ਼ਿਟ ਕਰ ਸਕਦੇ ਹਾਂ, ਪਰ ਮਿਊਜ਼ੀਅਮ ਵਗੈਰਾ 'ਚ ਕੀ ਫੋਟੋਆਂ ਲੱਗੀਆਂ ਹੁੰਦੀਆਂ, ਸਾਡਾ ਤਾਂ ਕੋਈ ਇਰਾਦਾ ਨਹੀਂ ਹੈਗਾ ਜਾਣ ਦਾ। ਪਰ ਬਿਲਡਿੰਗ ਬੜੀ ਸੋਹਣੀ ਬਣਾਈ ਜੋ ਰਾਤ ਨੂੰ ਲਾਈਟਨਿੰਗ ਇੱਥੇ ਹੋਈ ਹੈ ਨਾ ਜਿੱਦਾਂ, ਬੜੀ ਸੋਹਣੀ ਲੱਗ ਰਹੀ ਹੈ। ਬਾਕੀ ਜਿਹੜਾ Vietnam ਆ ਨਾ, Vietnam ਜਿਹੜਾ ਮੇਰੇ ਦਿਮਾਗ 'ਚ ਪਤਾ ਕਿੱਦਾਂ ਦੀ ਸੋਚ ਸੀ ਕਿ ਝੌਂਪੜੀਆਂ ਜਿਹੀਆਂ ਹੋਣੀਆਂ ਵਾ, ਗਰੀਬ ਜਿਹਾ ਦੇਸ਼ ਵਾ, ਗੰਦਗੀ ਵਗੈਰਾ ਫੈਲੀ ਹੋਣੀ ਵਾ, ਹਨਾ, ਲੋਕ ਵੀ ਇੱਦਾਂ ਦੇ ਹੋਣੇ ਵਾ। ਸਮਝ ਰਹੇ ਹੋ ਜੀ ਕਿੱਦਾਂ ਫੀਲਿੰਗ ਮੇਰੇ ਦਿਮਾਗ 'ਚ ਇੱਦਾਂ ਦੀ ਇਮੇਜ ਹੀ Vietnam ਦੀ। ਤਾਂ ਹੀ ਕਰਕੇ ਨਾ ਥੋੜ੍ਹਾ ਟਾਈਮ ਰੱਖਿਆ Vietnam 'ਚ ਕਿ ਚਲੋ ਅੱਠ ਦਸ ਦਿਨਾਂ 'ਚ ਅਸੀਂ ਸਾਰਾ ਘੁੰਮ ਲਈਏ। ਪਰ Vietnam ਆ ਕੇ ਤਾਂ ਹੁਣ ਇੱਦਾਂ ਲੱਗਦਾ ਕਿ ਇੱਥੇ ਸਾਨੂੰ ਇੱਕ ਮਹੀਨਾ ਵੀ ਘੱਟ ਵਾ, ਕਿਉਂਕਿ ਇਹੋ ਇਹੋ ਜਿਹੀ ਲੋਕੇਸ਼ਨਾਂ ਅਸੀਂ ਸਰਚ ਕੀਤੀਆਂ ਵਾ ਨਾ ਕਿ ਜਿਹੜੀਆਂ ਸਵਰਗ ਹੀ ਲੱਗਦੀਆਂ ਵਾ, ਜਿੱਥੇ ਅਸੀਂ ਇਸ ਵਾਰੀ ਤਾਂ ਜਾ ਨਹੀਂ ਪਾਉਣਾ ਤੇ ਜਲਦੀ ਹੀ ਵਾ- ਵਾਪਸ ਆਵਾਂਗੇ। ਜੇ ਤੁਹਾਡਾ ਚੰਗਾ ਸਪੋਰਟ ਰਿਹਾ ਸਾਨੂੰ, ਹਨਾ, ਤਾਂ ਸਾਰੀ ਜਗ੍ਹਾ ਤੁਹਾਨੂੰ ਐਕਸਪਲੋਰ ਕਰਾਵਾਂਗੇ, ਵਿਲੇਜ ਲਾਈਫ ਪਿੰਡਾਂ ਪੁੰਡਾਂ ਲੈ ਕੇ ਜਾਵਾਂਗੇ, ਤੇ ਇੱਕ ਸਾਪਾ ਕਰਕੇ ਜਗ੍ਹਾ ਬੜੀ ਘੈਂਟ ਹੈ, ਉੱਥੇ ਵੀ ਲੈ ਕੇ ਜਾਵਾਂਗੇ। ਤੇ ਉਹੀ ਦੱਸ ਰਿਹਾ ਨਾ, ਇਮੇਜ ਜਿਹੜੀ ਸੀ ਉਹ ਐਡੀ ਸਹੀ ਨਹੀਂ ਸੀ, ਮੈਨੂੰ ਲੱਗ ਰਿਹਾ ਕਿ ਥੋੜ੍ਹੀ ਗਰੀਬ ਜਿਹੀ ਕੰਟਰੀ ਹੋਣੀ, ਪਰ ਇੱਥੇ ਆ ਕੇ ਪਤਾ ਲੱਗਦਾ ਵਾ ਕਿ ਨੈਕਸਟ ਲੈਵਲ ਜੋ ਇਹ ਥਾਈਲੈਂਡ ਥੂਈਲੈਂਡ ਤੋਂ ਵਧੀਆ ਜੋ ਥਾਈਲੈਂਡ ਜਾਣ ਨਾਲੋਂ ਤੇ ਤੁਸੀਂ Vietnam ਆਓ ਨਾ, ਤੁਹਾਨੂੰ ਅਲੱਗ ਹੀ ਵਾਈਬ ਮਿਲਣੀ ਜੋ।
Liso meu corpo roçar, dançando lambada, é, dançando lambada lá, dançando lambada.
ਸੋ ਹੁਣ ਅਸੀਂ ਆ ਚੁੱਕੇ ਵਾਂ ਇਸ ਪੁਲ ਦੇ ਉੱਤੇ, ਤੇ ਸਾਨੂੰ ਕੱਲ੍ਹ ਵੀ ਜਦੋਂ ਏਅਰਪੋਰਟ ਤੋਂ ਆ ਰਹੇ, ਟੈਕਸੀ ਵਾਲੇ ਨੇ ਸਪੈਸ਼ਲ ਦੱਸਿਆ ਕਿ ਇੱਥੇ ਸ਼ੋਅ ਹੁੰਦਾ, ਉਹ ਵੇਖਿਓ। ਪਤਾ ਨਹੀਂ ਹੁਣ ਕਿੱਦਾਂ ਫਾਇਰ ਸ਼ੋਅ ਆ, ਕਿਹੜਾ ਵਾ। ਤੇ ਸਵਾ ਅੱਠ ਹੋ ਚੁੱਕੇ, ਨੌ ਵਜੇ ਦਾ ਸ਼ੋਅ ਆ। ਤੇ ਆਹ ਡਰੈਗਨ ਜੋ, ਇਹਦੀ ਆਹ ਪੂਛ ਵੇਖੋ, ਪਿੱਛੇ ਪੂਰਾ ਡਰੈਗਨ ਬਣਾਇਆ ਹੋਇਆ ਵਾ। ਤੇ ਵੇਹਨੇ ਹੁਣ ਇੱਥੇ ਗਏ ਤਾਂ ਹੈਗੇ ਵਾ, ਅੱਧਾ ਘੰਟਾ ਰਹਿ ਗਿਆ, ਅੱਧਾ ਪੌਣਾ ਘੰਟਾ, ਵੇਖ ਲੈਂਦੇ ਕਿਹੜਾ ਸ਼ੋਅ ਕਰਦੇ ਆ। ਕੋਈ ਡਰੈਗਨ ਤਾਂ ਲੱਗ ਗਿਆ, ਤੁਹਾਨੂੰ ਮੂੰਹ ਵਿਖਾ ਦਿੰਦੇ ਆ। ਤੇ ਇੱਕ ਚੀਜ਼ ਤੁਹਾਨੂੰ ਮੈਂ ਦਿਖਾਉਣਾ ਵਾ, ਭੀੜ ਵੇਖੋ ਲੋਕਾਂ ਦੀ ਇੱਥੇ ਲਾਗੇ ਬੰਨੇ ਕਿੰਨੀ ਜ਼ਿਆਦਾ ਭੀੜ ਹੈ। ਕੈਮਰੇ ਕੁਮਰੇ ਲੈ ਕੇ ਲੋਕੀ ਆਏ ਜੋ, ਦੂਰ ਦੂਰ ਤੱਕ ਪੁਲ ਦੇ ਨਾ ਪੂਰੀ ਭੀੜ ਹੀ ਭੀੜ ਜੋ। ਇਹ ਸਾਰੀ ਭੀੜ ਇਹੀ ਸ਼ੋਅ ਜਿਹੜਾ ਅੱਗ 'ਚ ਨਿਕਲਣੀ ਇਹਦੇ ਡਰੈਗਨ ਦੇ ਮੂੰਹ 'ਚ ਇਹੀ ਦੇਖਣ ਆਈ ਜੋ। ਸੋ ਪੰਦਰਾਂ ਕੁ ਮਿੰਟ ਰਹਿ ਗਏ, ਆਪਾਂ ਵੀ ਇੱਥੇ ਵੇਟ ਕਰਦੇ ਆ ਤੇ ਵੇਹਨੇ ਆ ਕੀ ਸ਼ੈ ਵਾ ਇਹ। ਆ ਭਾਈ ਜਿਹੜਾ ਖਲੋਤਾ ਨਾ ਪਿੱਛੇ ਵੇਖੋ ਕੈਮਰਾ ਲੈ ਕੇ, ਇਹ ਪਤਾ ਨਹੀਂ ਕਿਹੜੀਆਂ ਅੱਠ ਵਜੇ ਦੀ ਖਬਰਾਂ ਸੁਣਾਉਣ ਡਿਆ ਜੋ। ਜਦੋਂ ਦੇ ਅਸੀਂ ਆਏ ਆ ਨਾ, ਇਹ ਚੁੱਪ ਹੀ ਨਹੀਂ ਕਰਨ ਡਿਆ, ਉਦੋਂ ਦਾ ਬੋਲੀ ਜਾਂਦਾ ਜੋ। ਹਜੇ ਵੀ ਸੁਣੋ ਤੁਸੀਂ, ਵਿੱਚ ਜੇ ਇਹਦੀ ਖਬਰਾਂ ਬੰਦ ਹੋ ਜਾਂਦੀਆਂ ਵਾ, ਫਿਰ ਇਹਦੀ ਖਬਰਾਂ ਸ਼ੁਰੂ ਹੋ ਜਾਂਦੀਆਂ ਵਾ। ਆ ਵੇਖੋ, ਫੇਰ ਖਬਰ ਬੰਦ ਹੋ ਗਈ ਨਾ, ਹੁਣ ਇਹਨੇ ਫੇਰ ਨਵੀਂ, ਬਸ ਆ ਪੜ੍ਹਨ ਲੱਗ ਪਏ ਨਵੀਂ ਖਬਰ ਫੇਰ। ਵੇਖੋ ਆਦਰ ਵੇਖੋ, ਉਹ ਬੰਦਾ ਦਿਖ ਰਿਹਾ ਨਾ ਤੁਹਾਨੂੰ ਅੰਦਰ, ਸ਼ਾਇਦ ਹੁਣ ਦਿਖੂਗਾ। ਹਾਂ, ਇਹ ਬੰਦਾ ਗਿਆ ਜੋ ਤੇ ਇਹਨੇ ਕੋਈ ਮੋਟਰ ਜੀ ਇੱਥੋਂ ਛੱਡੀ ਆ। ਤੇ ਫੇਰ ਕਿੰਨਾ ਟਾਈਮ ਹੋ ਗਿਆ ਵਾ? ਆਹ ਵੇਖੋ, ਅੱਠ ਵੱਜ ਕੇ ਤੇ ਸਤਵੰਜਾ ਮਿੰਟ ਹੋ ਗਏ ਆ ਤੇ ਸਿਰਫ ਹੁਣ ਦੋ ਮਿੰਟ ਰਹਿ ਗਏ ਆ, ਤਿੰਨ ਮਿੰਟ ਰਹਿ ਗਏ ਆ। ਸਾਨੂੰ ਇੱਥੋਂ ਦਿਖ ਰਿਹਾ, ਤੁਹਾਨੂੰ ਨਹੀਂ ਦਿਖ ਰਿਹਾ ਹੋਣਾ। ਅੱਗੇ ਨਾ ਇੱਕ ਚੀਜ਼ ਜੋ, ਆਹ ਦੇਖੋ, ਆਹ ਜਿਹੜਾ ਕਾਲਾ ਜਿਹਾ ਹੁਣ ਤੁਹਾਨੂੰ ਦਿਖ ਗਿਆ ਹੋਣਾ ਸ਼ਾਇਦ। ਇਹ ਪਹਿਲਾਂ ਬੰਦ ਹੀ ਤੇ ਇਹਨੂੰ ਖੋਲਤਾ, ਇੱਥੋਂ ਹੀ ਹੁਣ ਅੱਗ ਨਿਕਲਣੀ ਵਾ ਮੈਨੂੰ ਲੱਗਦਾ ਮੇਨ। ਇਹਦੇ ਨਾ ਜਦੋਂ ਚੱਲਦਾ ਨਾ, ਗਰਮੈਸ਼ ਇੰਨੀ ਵਾ ਕਿ ਥੱਲੋਂ ਤੱਕ ਉਹਨੂੰ ਫੀਲ ਹੋਣ ਡਈ ਜੋ, ਪੂਰੀ ਇਦਾਂ ਹੀਟ ਲੱਗਦੀ ਇੱਕ ਵਾਰੀ ਆਉਂਦੀ ਜੋ। ਗਰਮੈਸ਼ ਆਪਾਂ ਨੂੰ ਫੀਲ ਹੋਣ ਡਈ ਨਾ, ਤੈਨੂੰ ਵੀ ਹੋਈ ਹੋਣੀ। ਜਦੋਂ ਕਿ ਨਿਕਲਦਾ ਨਾ ਬਾਹਰ ਨੂੰ ਅੱਗ, ਉਦੋਂ ਕਦੇ ਇੱਕੋ ਦਮ ਬੜਾ ਨਿੱਘ ਜਿਹਾ ਮਿਲਦਾ ਵਾ, ਹਨਾ?
ਹੂੰ।
ਉਦੋਂ ਵਾਹਵਾ ਨਿੱਘ ਜਿਹਾ ਮਿਲਦਾ, ਉਦੋਂ ਠੰਡ ਜਿਹੀ ਲੱਗਦੀ ਹੈ ਨਾ ਆਪਾਂ ਨੂੰ ਇੱਥੇ। ਤਾਂ ਰੋਕ ਰੋਕ ਕੇ ਚੱਲ ਰਿਹਾ ਵਾ, ਡੇਢ ਕੁ ਮਿੰਟਾਂ ਤੇ ਚੱਲਦਾ ਹੁੰਦਾ ਜੋ ਇਹ ਕਿੱਦਾਂ। ਹੁਣ ਤੁਹਾਨੂੰ ਹੋਰ ਕਲੋਜ਼ ਤੋਂ ਦਿਖਾਉਣਾ ਮੈਂ, ਆਹ ਵੇਖੋ।
ਇਹ ਤਾਂ ਪੂਰਾ ਮੀਂਹ ਪਾਤਾ। ਮੈਂ ਕਿਹਾ ਉੱਥੇ ਉੱਥੇ ਨਾ ਬੱਚੇ ਜਿਹਾ ਵੇਖੋ, ਆ ਨਾ ਰੇਨ ਕੋਟ ਪਾ ਕੇ ਖਲੋਤੇ ਜੋ, ਆਹ ਦੇਖੋ। ਤੇ ਮੈਂ ਨਾ ਪੁਲ ਤੇ ਚੜਿਆ, ਮੈਨੂੰ ਲੱਗਿਆ ਪਤਾ ਨਹੀਂ ਰੇਨ ਕੋਟ ਉਹਨਾਂ ਕਿਉਂ ਪਾਇਆ ਵਾ, ਉਹ ਤੇ ਇਹਨਾਂ ਨੂੰ ਤੇ ਪਤਾ ਹੀ ਹਨਾ। ਆਹ ਵੇਖੋ, ਸਾਰਿਆਂ ਰੇਨ ਕੋਟ ਇੱਥੇ ਪਾਇਆ ਜੋ। ਮੈਨੂੰ ਲੱਗਦਾ ਫੇਰ ਚੱਲਣਾ ਇੱਕ ਵਾਰੀ, ਤਾਂ ਸਾਰੇ ਤਾਂ ਕਰਕੇ ਪਾਏ। ਮੈਂ ਤਾਂ ਉੱਦਾਂ ਚੜ ਗਿਆ ਤੇ ਮੇਰੇ ਉੱਤੇ ਪੈ ਗਿਆ, ਫੇਰ ਚੱਲਣ ਲੱਗਾ ਜੋ। ਦੇਖੋ, ਇਹ ਪੂਰਾ ਮੀਂਹ ਪਾ ਦਿੰਦਾ ਜੋ। ਤੇ ਬਾਕੀ ਲੋਕਾਂ ਨੂੰ ਵੇਖੋ, ਸੜਕ ਤੇ ਸਾਰੀ ਸੜਕ ਬੰਦ ਕਰਤਾ ਪੁਲ ਇਹਨਾਂ ਤੇ, ਕਿੱਦਾਂ ਲੋਕ ਲੋਕ ਚਾਰੇ ਬੰਨੇ ਲੋਕ ਹੀ ਲੋਕ ਹੋਏ ਫਿਰਦੇ ਜੋ। ਇੱਧਰ ਵੀ ਵੇਖੋ ਤੇ ਦੂਜੇ ਬੰਨੇ ਵੀ ਇਦਾਂ ਹੀ ਆ ਸਿਸਟਮ। ਆਹ ਦੇਖੋ, ਕਿੰਨੇ ਦੂਰ ਤੱਕ ਪਾਣੀ ਦੀ ਨਾ ਛੱਲ ਜਾਣ ਡਈ, ਤੇ ਪ੍ਰੈਸ਼ਰ ਵੇਖੋ ਕਿੰਨਾ ਪਾਉਂਦਾ ਜੋ।
ਕਿੰਨਾ ਵਧੀਆ ਇਹ ਰੋਡ ਬਿਲਕੁਲ ਕਲੋਜ਼ ਕਰਤੇ ਹਨਾ ਇਹਨਾਂ ਨੇ ਕਿ ਕੋਈ ਆਵੇ ਨਾ, ਤੇ ਹੁਣ ਬੰਦ ਹੋ ਗਿਆ ਤੇ ਰੋਡ ਵੀ ਓਪਨ ਕਰ ਦਿੱਤੇ।
ਆਹ ਦੇਖ ਲਓ, ਹੁਣ ਅਸੀਂ ਪੁਲ ਤੋਂ ਥੱਲੇ ਨੂੰ ਜਾ ਰਹੇ ਵਾਂ ਤੇ ਉੱਥੇ ਖਲੋਤੇ ਤਾਂ ਪਤਾ ਨਹੀਂ ਲੱਗਦਾ ਹੀ ਇੰਨਾ। ਹੁਣ ਤੁਸੀਂ ਇੱਥੇ ਵੇਖੋ ਕਿੰਨੇ ਲੋਕ ਵਾ। ਹੌਲੀ ਹੌਲੀ ਪੁਲ ਖੁੱਲ੍ਹਣਾ ਸ਼ੁਰੂ ਹੋ ਗਿਆ ਵਾ ਤੇ ਟ੍ਰੈਫਿਕ ਚੱਲਣੀ ਸ਼ੁਰੂ ਹੋ ਗਈ ਆ, ਪਰ ਮੈਨੂੰ ਲੱਗਦਾ ਚਾਰ ਪੰਜ ਮਿੰਟ ਨਾ ਲੱਗ ਹੀ ਜਾਣੇ ਲੋਕਾਂ ਨੂੰ ਸਾਈਡ ਤੇ ਹੁੰਦਿਆਂ ਰੋਡਾਂ ਤੋਂ, ਕਿਉਂਕਿ ਲੋਕੀ ਫੋਟੋ ਫੋਟੋਆਂ ਖਿੱਚ ਰਹੇ ਜੀ ਆਪਣੀ। ਆਹ ਵੇਖੋ, ਮੈਂ ਤਾਂ ਜਦੋਂ ਨਾ ਮੈਂ ਸੋਚਿਆ ਚੱਲ ਫਾਇਰ ਵਾਲਾ ਮੈਂ ਥੱਲੇ ਜੇ ਬਣਾ ਕੇ ਲਿਆਉਣਾ ਵਾ, ਮੈਂ ਦੱਸਦਾ, ਤੇ ਮੈਂ ਵੇਖਿਆ ਉੱਥੇ ਰੇਨਕੋਟ ਜੇ ਪਾਈ ਫਿਰਨ, ਮੇਰੇ ਦਿਮਾਗ 'ਚ ਆਇਆ ਨਹੀਂ। ਮੈਂ ਸੋਚਿਆ ਪਤਾ ਨਹੀਂ ਇਹ ਕਾਹਤੋਂ ਪਾਈ ਫਿਰਨ ਡਿਆ ਹਨਾ। ਜਦੋਂ ਮਾੜਾ ਜਿਹਾ ਪ੍ਰੈਸ਼ਰ ਵੱਜਿਆ, ਮੈਨੂੰ ਤਾਂ ਲੱਗਿਆ ਕਾਲਾ ਜਿਹਾ ਜਿਹੜਾ ਮੂੰਹ ਜਿਹਾ ਅੱਗੇ ਬੰਦ ਹੋ ਗਿਆ, ਤੇ ਮੇਰੇ ਉੱਥੋਂ ਭੱਜਣ ਦੀ ਦੇਰ ਤੇ ਭੱਜਦੇ ਭੱਜਦੇ ਤੱਕ ਵੀ ਮੇਰੇ ਤੇ ਪਾਣੀ ਪੈ ਗਿਆ। ਪਤਾ ਮੈਂ ਪੂਰਾ ਗਿੱਲਾ ਮੇਰਾ ਬੈਗ ਪਿੱਛੋਂ, ਤੇ <laughs> ਮੈਂ ਵੇਖਿਆ ਤਾਂ ਠਾਂ।
ਹਨਾ ਪੈ ਗਿਆ ਸੀ ਤਾਂ। ਹਾਂ, ਮੈਂ ਪਹਿਲਾਂ ਹੀ ਭੱਜ ਗਈ ਸੀਗੀ, ਮੈਂ ਕਿਹਾ ਆ ਕੀ ਹੋ ਗਿਆ।
ਜੇ ਮੇਰੇ ਕੋਲ ਬੈਗ ਬੂਗ ਨਾ ਹੁੰਦਾ ਨਾ, ਫਿਰ ਭਾਵੇਂ ਮੈਂ ਭਿੱਜ ਹੀ ਲੈਂਦਾ ਇੱਕ ਵਾਰੀ, ਪਰ ਥੋੜ੍ਹਾ ਜਿਹਾ ਭਿੱਜਿਆ ਕਿਉਂਕਿ ਬੈਗ 'ਚ ਸਮਾਨ ਸਮੂਨ ਵੀ ਸੀ। ਤੇ ਆਹ ਵੇਖੋ ਅਜੇ ਵੀ ਟ੍ਰੈਫਿਕ, ਤੁਹਾਨੂੰ ਮੈਂ ਕਹਿੰਦਾ ਚਾਰ ਪੰਜ ਮਿੰਟ ਲੱਗ ਹੀ ਜਾਣੇ ਵਾ। ਤੁਹਾਨੂੰ ਮੈਂ ਦੱਸ ਰਿਹਾ ਜਿੱਦਾਂ ਕਿ ਇਹਨਾਂ ਫਰਾਂਸ ਵਰਗੇ ਇੱਕ ਸਿਟੀ ਦੀ ਵਸਾਈ ਆ ਬਾਨਾ ਹਿਲਸ ਤੇ। ਤੇ ਹੁਣ ਸਾਡਾ ਸਵੇਰ ਦਾ ਉੱਥੋਂ ਦਾ ਟੂਰ ਆ, ਉਹ ਫੁੱਲ ਡੇ ਟੂਰ ਆ, ਪੂਰੇ ਦਿਨ ਦਾ ਰਹਿਣ ਵਾਲਾ ਵਾ। ਤੇ ਤੜਕੇ ਅੱਠ ਵਜੇ ਅਸੀਂ ਜਾਣਾ ਜੋ। ਸੋ ਥੱਕੇ ਟੁੱਟੇ ਵੀ ਆ, ਕੱਲ੍ਹ ਵੀ ਫਲਾਈਟ ਸੀ ਆ, ਚਾਰ ਪੰਜ ਦਿਨ ਤੇ ਬੜੇ ਥੱਕੇ ਜਿਹੇ ਰਹੇ ਸੀ ਹੁਣ, ਤੇ ਕੱਲ੍ਹ ਫੇਰ ਸਾਰਾ ਦਿਨ ਨਿਕਲ ਜਾਣਾ। ਸੋ ਅਸੀਂ ਵਲੌਗ ਦਾ ਕਰਦੇ ਇੱਥੇ ਹੀ ਐਂਡ, ਤੇ ਮਿਲਾਂਗੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਦਿਆ ਕਰੋ, ਭਾਵੇਂ ਚੰਗਾ ਨਹੀਂ ਲੱਗਾ ਤਾਂ ਵੀ ਕਹਿ ਦਿਆ ਕਰੋ ਨਹੀਂ ਚੰਗਾ, ਠੀਕ ਹੈ। ਤੇ ਲਾਈਕ ਜ਼ਰੂਰ ਕਰਦਿਆ ਕਰੋ ਜਿਹੜੇ ਵੀ ਵੇਖਦੇ ਹੁੰਦੇ ਜੋ। ਸੋ ਮਿਲਦੇ ਹਾਂ ਕੱਲ੍ਹ ਦੇ ਵਲੌਗ ਦੇ ਵਿੱਚ। Bye bye, take care.